ਮਾੜੇ ਅਨਸਰਾਂ ਤੇ ਨਕੇਲ ਕੱਸਦੇ ਹੋਏ ਅੱਜ ਫ਼ਾਜ਼ਿਲਕਾ ਪੁਲਿਸ ਨੇ ਰਾਜਸਥਾਨ ਪੁਲਿਸ ਨਾਲ ਮਿਲ ਕੇ ਸਪੈਸ਼ਲ ਆਪਰੇਸ਼ਨ ਸੀਲ 13 ਚਲਾਇਆ। ਕਾਨੂੰਨ ਵਿਵਸਥਾ ਨੂੰ ਮੁੱਖ ਰੱਖਦਿਆਂ ਹੋਇਆਂ ਜ਼ਿਲ੍ਹੇ ਦੇ ਅੰਦਰ ਇੰਟਰਸਟੇਟ ਪੁਆਇੰਟਾਂ ਤੇ ਹਾਈਟੈਕ ਨਾਕੇਬੰਦੀ ਕੀਤੀ। ਦੱਸ ਦਈਏ ਕਿ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀਆਂ ਹਦਾਇਤਾਂ ਮੁਤਾਬਕ ਅੱਜ ਪੂਰੇ ਪੰਜਾਬ ਦੇ ਵਿੱਚ ਸਵੇਰੇ 7 ਵਜੇ ਤੋਂ ਦੁਪਹਿਰ 12 ਵਜੇ ਤੱਕ ਰਾਜ ਪੱਧਰੀ ਵਿਸ਼ੇਸ਼ ਆਪਰੇਸ਼ਨ ਸੀਲ 13 ਚਲਾਇਆ ਗਿਆ, ਜਿਸ ਦੇ ਦੌਰਾਨ ਅੱਜ ਫ਼ਾਜ਼ਿਲਕਾ ਪੁਲਿਸ ਨੇ ਐਸਐਸਪੀ ਸ਼੍ਰੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠਾਂ ਰਾਜਸਥਾਨ ਪੁਲਿਸ ਦੇ ਸਹਿਯੋਗ ਨਾਲ ਇੰਟਰਸਟੇਟ ਸਰਹੱਦੀ ਪੁਆਇੰਟ ਰਾਜਪੁਰਾ ਤੇ ਗੁੰਮਜਾਲ ਬੈਰੀਅਰਾਂ ਤੇ ਸਪੈਸ਼ਲ ਨਾਕੇਬੰਦੀਆਂ ਕੀਤੀਆਂ। ਨਸ਼ਾ ਤਸਕਰੀ, ਅਸਲੇ ਦੀ ਆਵਾਜਾਈ ਅਤੇ ਹੋਰ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀ ਨੂੰ ਮੁੱਖ ਰੱਖਦਿਆਂ ਰਾਜਸਥਾਨ ਤੋਂ ਆਉਣ ਵਾਲੇ ਹਰ ਇੱਕ ਵਹੀਕਲ ਦੀ ਡੂੰਘਾਈ ਦੇ ਨਾਲ ਚੈਕਿੰਗ ਕੀਤੀ ਗਈ। ਦੱਸ ਦਈਏ ਕਿ ਐਸਐਸਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਨੇ ਖੁਦ ਇਹਨਾਂ ਨਾਕਿਆਂ ਦਾ ਦੌਰਾ ਕੀਤਾ ਅਤੇ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਦੇਖਦੇ ਹੋਏ ਮੌਕੇ ਤੇ ਤਾਇਨਾਤ ਡਿਊਟੀ ਅਫਸਰਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦਾ ਹੌਸਲਾ ਵਧਾਇਆ। ਇਸ ਮੌਕੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਜ਼ਿਲ੍ਹਾ ਫ਼ਾਜ਼ਿਲਕਾ ਅੰਦਰ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਜੋ ਵੀ ਕੋਈ ਸ਼ਰਾਰਤੀ ਅਨਸਰ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇਗਾ। ਦੱਸ ਦਈਏ ਕਿ ਇਸ ਆਪਰੇਸ਼ਨ ਦੌਰਾਨ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ 10 ਗ੍ਰਾਮ ਹੈਰੋਇਨ, 100 ਨਸ਼ੀਲੀਆਂ ਗੋਲੀਆਂ ਅਤੇ 250 ਲੀਟਰ ਲਾਹਣ ਬਰਾਮਦ ਕੀਤੀ ਗਈ ਹੈ। ਫੜੇ ਗਏ ਦੋਸ਼ੀਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਚਾਰ ਮੁਕੱਦਮੇ ਦਰਜ ਕੀਤੇ ਗਏ ਨੇ। ਇਸੇ ਤਰ੍ਹਾਂ ਹੀ 102 ਵਹੀਕਲਾਂ ਦੀ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 14 ਵਹੀਕਲਾਂ ਦੇ ਚਲਾਨ ਵੀ ਕੱਟੇ ਗਏ ਨੇ।
ਨਾਕੇ ਤੇ। ਦੇਖੋ, ਇਹ ਜਿਹੜਾ ਸਾਡਾ ਇੰਟਰ ਸਟੇਟ ਨਾਕਾਬੰਦੀ ਚੱਲ ਰਹੀ ਹੈ, ਸਾਡੇ ਫ਼ਾਜ਼ਿਲਕਾ ਜ਼ਿਲ੍ਹੇ ਵਿੱਚ ਜਿਹੜੇ ਦੋ ਇੰਟਰ ਸਟੇਟ ਨਾਕਾ ਪੈਂਦੇ, ਗੁੰਜਾਲ ਹੋ ਗਿਆ ਤੇ ਇੱਧਰ ਗੰਗਾਨਗਰ ਤੇ ਹਨੂਮਾਨਗੜ੍ਹ ਲੱਗਦਾ ਹੈ। ਸੋ ਇਹਦੀ ਜਿਹੜੀ ਮੇਨ ਪਰਪਸ ਇਹੀ ਹੈ ਕਿ ਸਾਡੀ ਆਪਸ ਚ ਤਾਲਮੇਲ, ਅਸੀਂ ਗੰਗਾਨਗਰ ਪੁਲਿਸ ਨਾਲ ਤਾਲਮੇਲ ਕਰਕੇ ਚੈਕਿੰਗ ਕਰ ਰਹੇ ਹਾਂ। ਇਹਦੇ ਚ effective checking all over state ਚੱਲ ਰਹੀ ਹੈ ਸਰ ਦੇ ਦੁਆਰਾ, ਤੇ ਜਿਹੜੀ ਆਪਣੀ ਨਸ਼ਾ ਵਿਰੋਧੀ ਮੁਹਿੰਮ ਆ, ਉਹਦਾ ਹੀ ਇੱਕ ਪਾਰਟ ਹੈ, ਉਹਦਾ ਕਿ ਅਸੀਂ ਜਿਹੜਾ ਹੈਗਾ ਡਰੱਗ ਸਪਲਾਇਰ ਜਿਹੜੇ ਹੈਗੇ ਉਹਨਾਂ ਨੂੰ ਫੜ ਸਕੀਏ, ਜਾਂ ਹੋਰ ਵੀ ਜਿਹੜੇ ਕੋਈ ਕ੍ਰਿਮੀਨਲ ਹੈਗੇ ਆ ਜਿਨ੍ਹਾਂ ਨੇ ਇਹੋ ਜਿਹੀ ਐਕਟੀਵਿਟੀ ਕੀਤੀ ਹੈ, ਜਾਂ ਕੋਈ ਗੈਂਗਸਟਰ ਹੈਗੇ ਆ, ਉਹਨਾਂ ਤੇ ਵੀ ਜਿਹੜਾ ਹੈਗਾ ਨੱਥ ਪਾਇਆ ਜਾ ਰਿਹਾ। ਤੇ ਇਸੇ ਦੌਰਾਨ checking bus stand, railway station, ਉਹ ਵੀ ਚੱਲ ਰਹੀ ਹੈ ਕੰਟੀਨਿਊਸ।
ਰਾਜਸਥਾਨ ਦੇ ਬਾਰਡਰ ਕਿੰਨੇ ਲੱਗਦੇ ਨੇ ਆਪਣੇ ਜ਼ਿਲ੍ਹੇ?
ਆਪਣੇ ਦੇਖੋ, ਤਿੰਨ ਜਿਹੜੇ ਬਾਰਡਰ ਹੈਗੇ ਆ, ਦੋ ਤਾਂ ਆਪਾਂ ਗੰਗਾ ਨਗਰ ਨਾਲ ਹੀ ਸਾਡੀ ਨਾਕਾ ਹੁੰਦਾ ਹੈ ਤੇ ਇੱਕ ਜਿਹੜਾ ਹੈਗਾ ਸਾਡਾ ਹਨੂਮਾਨਗੜ੍ਹ।
ਜੀ, ਪੰਜਾਬ ਨੇ ਨਸ਼ਾ ਮੁਕਤ ਜਿਹੜਾ ਕਿ ਮੁਹਿੰਮ ਵਿੱਢੀ ਗਈ ਹੈ, ਉਸ ਲੜੀ ਦੇ ਤਹਿਤ ਨਸ਼ਾ ਤਸਕਰਾਂ ਨੂੰ ਕਿਸ ਤਰ੍ਹਾਂ ਦੀ ਜਿਹੜੀ ਚੇਤਾਵਨੀ ਹੈ ਸਰ?
ਦੇਖੋ, ਪਹਿਲਾਂ ਹੀ ਅਸੀਂ ਆਲਰੇਡੀ ਕਹਿ ਰਹੇ ਹਾਂ, ਵੱਡੇ ਨਸ਼ਾ ਤਸਕਰਾਂ ਆਪਣੀ ਡਿਮੋਲੀਸ਼ਨ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ, ਤੇ ਜੇ ਕੋਈ ਨਸ਼ਾ ਤਸਕਰ ਸਪਲਾਇਰ ਦਾ ਹੈਗਾ ਤੇ ਪਲੱਸ ਸਾਡੇ ਤੇ ਅਟੈਕ ਕਰਦਾ, ਤਾਂ ਉਹਨੂੰ ਬਖਸ਼ਿਆ ਨਹੀਂ ਜਾਂਦਾ। ਤੇ ਅਸੀਂ ਜਿਹੜੇ ਸਾਡੇ ਡਰੱਗ ਪੈਡਲਰਸ ਨੇ, ਸਾਰੇ ਪੰਜਾਬ 'ਚ ਮੁਹਿੰਮ ਚੱਲ ਰਹੀ ਹੈ, ਜਿਹੜੇ ਕਿ ਅਸੀਂ ਕਾਫੀ ਜ਼ਿਆਦਾ ਮਾਤਰਾ ਜਿਹੜਾ ਹੈਗਾ ਪੋਪੀ ਹਸਕ ਪਲੱਸ ਹੈਰੋਇਨ, ਠੀਕ ਹੈ ਜੀ, ਤੇ ਨਾਲੇ ਜਿਹੜੇ ਡਰੱਗ ਪੈਡਲਰ ਫੜੇ ਨੇ।
ਜੀ ਸਰ, ਕਿੰਨੀ ਕੁ ਜਿਹੜੀ ਫੋਰਸ ਹੁਣ ਤੱਕ ਜਿਹੜੀ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਲੱਗੀ ਹੋਈ ਹੈ ਸਰ?
ਦੇਖੋ, ਸਾਡੇ ਕਮ ਸੇ ਕਮ ਸਾਡੇ ਜਿਹੜਾ ਹੈਗਾ 500 ਬੰਦਾ ਬਾਹਰ ਹੈਗਾ, ਟੋਟਲੀ ਸਾਰੀ ਤਾਕਤ ਚੱਲ ਰਹੀ ਹੈ ਐਂਡ ਪੂਰੀ ਡੈਡੀਕੇਸ਼ਨ।
ਠੀਕ ਹੈ, thank you.